ਹਾਂਜੀ, ਅੱਜ ਆਪਾਂ ਲਾਉਣ ਜਾ ਰਹੇ ਹਾਂ ਭਰਿੰਡੀ। ਆ ਦੇਖੋ, ਭਰਿੰਡੀ ਦਾ ਬੀਜ ਮੈਂ ਤੁਹਾਨੂੰ ਦਿਖਾਉਣੀ ਆ ਕਿਹੜਾ ਗਾ। ਤੇ ਇਹ ਆਪਾਂ ਦੇਖੋ ਬੀਜ ਲਾਵਾਂਗੇ ਭਰਿੰਡੀ ਦਾ ਹੁਣ। ਤੇ ਹੁਣ ਜਿਹੜੀਆਂ ਭੈਣਾਂ ਘਰ ਵਿੱਚ ਬਗੀਚੀ ਬਣਾਉਣਾ ਚਾਹੁੰਦੀਆਂ ਨੇ, ਤੇ ਉਹ ਕਈ ਵਾਰ ਨਾ ਆਪਾਂ ਨੂੰ ਨਹੀਂ ਪਤਾ ਹੁੰਦਾ ਵੀ ਆਪਾਂ ਕਿਸ ਤਰ੍ਹਾਂ ਦੇਖੋ ਬੀਜ ਜਿਹੜੇ ਲਾਉਣੇ ਆਗੇ, ਲਾ ਵੀ ਦਿੰਨੇ ਆ ਤੇ ਕਈ ਵਾਰ ਉਹ ਉੱਗਰਦੇ ਨਹੀਂ ਹੈਗੇ। ਇਹ ਆਪਾਂ ਨੂੰ ਬੜੀ ਸਮੱਸਿਆ ਆਉਂਦੀ ਹੈਗੀ। ਤੇ ਇਹ ਨਹੀਂ ਪਤਾ ਲੱਗਦਾ ਕਿੱਦਾਂ ਦੀ ਮਿੱਟੀ ਹੋਵੇ, ਕਿਵੇਂ ਪਾਣੀ ਲਾਉਣਾ, ਕਿੱਦਾਂ ਦੀ ਜ਼ਮੀਨ ਹੋਵੇ, ਕਿੱਦਾਂ ਦਾ ਬੀਜ ਹੋਵੇ, ਇਹਦੇ ਬਾਰੇ ਆਪਾਂ ਨੂੰ ਪਤਾ ਨਹੀਂ ਹੁੰਦਾ। ਤੇ ਇਹ ਆਪਾਂ ਤੁਹਾਨੂੰ ਥੋੜਾ ਜਿਹਾ ਦੱਸ ਦਿੰਨੇ ਆ ਵੀ ਜਦੋਂ ਵੀ ਪਹਿਲਾਂ ਆਪਾਂ ਨੇ ਬੀਜ ਲੈਣਾਗਾ, ਬੀਜ ਆਪਾਂ ਨੇ ਚੰਗਾ ਖਰੀਦਣਾਗਾ, ਵਧੀਆ ਕੰਪਨੀ ਦਾ ਬੀਜ ਹੋਵੇ ਆਪਣੇ ਕੋਲੇ ਜਿਹੜਾ ਆਪਾਂ ਨੇ ਲੈਣਾਗਾ। ਉਸ ਤੋਂ ਬਾਅਦ ਜਿਹੜੀ ਆਪਾਂ ਨੇ ਸਮਝ ਲਓ ਮਿੱਟੀ ਤਿਆਰ ਕਰਨੀ ਹੈ ਜ਼ਮੀਨ, ਉਹਦੇ ਵਿੱਚ ਆਪਾਂ ਨੇ ਰੂੜੀ ਦੀ ਰੇਹ ਪਾਉਣੀ ਆ, ਹੋਰ ਕੁਝ ਵੀ ਨਹੀਂ ਪਾਉਣਾ, ਕੱਲੀ ਆਪਾਂ ਰੂੜੀ ਦੀ ਰੇਹ ਪਾਵਾਂਗੇ ਉਹਦੇ ਵਿੱਚ। ਤੇ ਚੰਗੀ ਤਰ੍ਹਾਂ ਮਿੱਟੀ ਆਪਾਂ ਨੂੰ ਪੋਲੀ ਕਰਨੀ ਚਾਹੀਦੀ ਆ। ਪੋਲੀ ਮਿੱਟੀ ਕਰਕੇ ਉਹਨੂੰ ਰਲਾ ਕੇ ਸਮਾਰ ਕੇ ਰੇਹ ਨੂੰ, ਤੇ ਚਾਹੇ ਤਾਂ ਦੇਖੋ ਤੁਸੀਂ ਉਹਦੇ ਵਿੱਚ ਵੱਟਾ ਬਣਾ ਲਓ। ਜੇ ਤਾਂ ਨੀਵਾਂ ਥਾਂ ਗਾ ਵੀ ਉਹਦੇ ਵਿੱਚ ਪਾਣੀ ਖੜਦਾ ਤਾਂ ਫਿਰ ਤੁਸੀਂ ਵੱਟਾ ਬਣਾ ਲਓ। ਜੇ ਐਂ ਆ ਵੀ ਥਾਂ ਵਧੀਆ ਹੈਗਾ, ਉਹਦੇ ਵਿੱਚ ਕੋਈ ਪਾਣੀ ਨਹੀਂ ਖੜਦਾ, ਫਿਰ ਤੁਸੀਂ ਇਦਾਂ ਵੀ ਲਾ ਸਕਦੇ ਹੋ ਬਿਨਾਂ ਵੱਟਾਂ ਤੋਂ। ਤੇ ਹੁਣ ਬੀ ਨੂੰ ਲਾਉਣਾ ਕਿਵੇਂ ਹੈਗਾ, ਇਹ ਵੀ ਆਪਾਂ ਦੱਸਦੇ ਹਾਂ ਥੋੜਾ ਜਿਹਾ। ਜਦੋਂ ਵੀ ਆਪਣੇ ਬੀ ਲਾਉਣਾਗਾ, ਬੀਆਂ ਦਾ ਆਪਾਂ ਨੇ ਜੋਟਾ ਲਾਉਣਾ। ਜੋਟਾ ਬੀਆਂ ਦਾ ਕਿਉਂ ਲਾਉਣਾ, ਉਹ ਵੀ ਆਪਾਂ ਗੱਲ ਕਰਦੇ ਹਾਂ। ਦੇਖੋ ਕਈ ਵਾਰ ਦੇਖੋ ਬੀ ਨਾ ਆਪਣਾ ਮਰ ਜਾਂਦਾਗਾ। ਜੇ ਹੁਣ ਆਪਾਂ ਦੋ ਬੀ ਪਾ ਦੇ, ਉਹਨਾਂ ਵਿੱਚੋਂ ਇੱਕ ਬੀ ਤਾਂ ਜ਼ਰੂਰ ਹਰਾ ਹੋਊਗਾ। ਤੇ ਤਾਂ ਕਰਕੇ ਵੀ ਤੁਸੀਂ ਜੋਟਾ ਬੀਆਂ ਦਾ ਪਾ ਲਿਆ ਕਰੋ, ਸਿੰਗਲ ਬੀ ਨਾ ਲਾਓ ਕਦੇ ਵੀ। ਜੇ ਸਿੰਗਲ ਲਾ ਦਿੰਦੇ ਆ ਤਾਂ ਬੀ ਮਰ ਜਾਂਦਾ, ਫਿਰ ਬੀ ਆਪਣਾ ਹੁੰਦਾ ਨਹੀਂ ਹੈਗਾ। ਇਹ ਆਪਾਂ ਨੂੰ ਸਮੱਸਿਆ ਆਉਂਦੀ ਆ। ਫਿਰ ਬੀ ਨੂੰ ਪਹਿਲਾਂ ਆਪਾਂ ਨੇ ਭਿਉਂ ਕੇ ਰੱਖਣਾਗਾ। ਜਿਵੇਂ ਬੀ ਆਪਾਂ ਨੇ ਅੱਜ ਲੈ ਲਿਆ ਦਿਨੇ, ਤੇ ਹੁਣ ਆਪਾਂ ਨੇ ਭਿਉਣਾਗਾ, ਸਾਰਾ ਅੱਧਾ ਦਿਨ ਪਿਆ ਰਹੂ, ਇੱਕ ਰਾਤ ਹੋ ਜੂ ਭਿਉਂਤੇ ਨੂੰ। ਤੇ ਉਸ ਤੋਂ ਬਾਅਦ ਆਪਾਂ ਨੇ ਸਵੇਰੇ ਬੀ ਲਾਉਣੇ ਆ। ਉਹ ਕੱਚੀ ਲੱਸੀ ਦੇ ਵਿੱਚ ਆਪਣੇ ਬੀ ਉਹਨੂੰ ਭਿਉਂ ਕੇ ਰੱਖਣਾਗਾ ਬੀ ਨੂੰ, ਠੀਕ ਆ ਜੀ। ਤੇ ਉਹਦੇ ਟੰਗੂਰ ਵੱਜ ਜਾਣਗੇ ਤੇ ਫੇਰ ਉਹਨਾਂ ਨੂੰ ਲਾਉਣਾ। ਤੇ ਆਪਾਂ ਨੇ ਵੀ ਬੀ ਕੱਲ ਦੇ ਭਿਉਂ ਰੱਖੇ ਸੀਗੇ, ਇਹ ਆਪਾਂ ਬੀ ਤੁਹਾਨੂੰ ਦਿਖਾਉਣੇ ਆ ਥੋੜਾ ਜਿਹਾ। ਆ ਦੇਖੋ, ਇਹ ਬੀ ਆਪਣੇ ਕੋਲੇ, ਇਹ ਨਾ ਬੀਆਂ ਨੇ ਦੇਖੋ ਟੰਗੂਰ ਮਾਰ ਰੱਖਿਆ, ਦੇਖੋ ਚਿੱਟੇ ਚਿੱਟੇ ਹੋ ਰਹੇ ਆ ਇਸ ਤਰੀਕੇ ਨਾਲ। ਇਹ ਨਾ ਸਮਝ ਲਓ ਕੱਚੀ ਲੱਸੀ ਦੇ ਵਿੱਚ ਆਪਾਂ ਨੇ ਭਿਉਂਤੇ ਸੀਗੇ ਬੀ, ਕੱਚੀ ਲੱਸੀ 'ਚ ਭਿਉਂਤੇ ਸੀ। ਤੇ ਹੁਣ ਆਪਾਂ ਨੇ ਜਿਹੜਾ ਇਹ ਕੱਚੀ ਲੱਸੀ ਕੱਢਤੀ, ਬੀ ਆਪਾਂ ਨੇ ਰੱਖ ਲਏ, ਤੇ ਹੁਣ ਆਪਾਂ ਇਹ ਲਾ ਕੇ ਆਉਣੇ ਆ ਬਾੜੀ ਦੇ ਵਿੱਚ। ਤੇ ਬੀ ਕਿਵੇਂ ਲਾਉਣੇ ਆ, ਇਹ ਵੀ ਚਲੋ ਆਪਾਂ ਤੁਹਾਨੂੰ ਦੱਸਾਂਗੇ। ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗੀ। ਠੀਕ ਆ ਜੀ।
ਇਦਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੇ ਜੇ ਕੋਈ ਕਮੀ ਪੇਸ਼ੀ ਰਹਿ ਜਾਂਦੀ ਹੈ ਵੀਡੀਓ 'ਚ, ਉਹ ਵੀ ਕਮੈਂਟ ਕਰਕੇ ਦੱਸਿਆ ਕਰੋ, ਤੇ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਆਪਾਂ ਨੂੰ ਪਤਾ ਲੱਗਦਾ ਕਮੈਂਟ ਕਰਕੇ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਠੀਕ ਆ ਜੀ? ਕਿਉਂਕਿ ਜਿਹੜਾ ਬਗੀਚੀ ਹੁੰਦਾ, ਇਹਦੇ ਬਾਰੇ ਵੀ ਆਪਾਂ ਤੁਹਾਨੂੰ ਸਾਰਾ ਦੱਸਦੇ ਰਹਿੰਦੇ ਆ, ਤੇ ਜੇ ਕੋਈ ਹੋਰ ਘਰ ਦੇ ਦੇਖੋ ਜਿਵੇਂ ਕੋਈ ਕੰਮ ਕਾਰ ਹੁੰਦਾ, ਉਹ ਤਰੀਕੇ ਨਾਲ ਵੀ ਆਪਾਂ ਵੀਡੀਓ ਪਾਉਣੇ ਰਹਿੰਦੇ ਹਾਂ। ਠੀਕ ਆ ਜੀ? ਤੇ ਇਸ ਕਰਕੇ ਚੈਨਲ ਨੂੰ ਸਪੋਰਟ ਵੱਧ ਤੋਂ ਵੱਧ ਕਰਿਆ ਕਰੋ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਆਪਣੀ ਬਾੜੀ 'ਚ। ਇੱਥੇ ਬਾੜੀ 'ਚ ਆ ਗਏ ਆਪਾਂ ਤੇ ਇੱਥੇ ਬੈਠੇ ਆ। ਕੈਮਰਾ ਰੱਖਣ ਨੂੰ, ਇੱਥੇ ਫੋਨ ਰੱਖਣ ਨੂੰ ਕੋਈ ਜਗ੍ਹਾ ਨਹੀਂ ਹੈਗੀ, ਤਾਂ ਕਰਕੇ ਹੱਥ 'ਚ ਹੀ ਫੜਨਾ ਪੈ ਗਿਆ। ਤੇ ਚਲੋ ਕੋਈ ਨਾ, ਮੈਂ ਤੁਹਾਨੂੰ ਇੱਕ ਦੋ ਹੀ ਲਾ ਕੇ ਦਿਖਾਉਂਗੀ, ਕਿਉਂਕਿ ਹੁਣ ਮੇਰੇ ਤੋਂ ਇੱਕ ਹੀ ਕੰਮ ਹੀ ਹੋਊਗਾ, ਜਾਂ ਤਾਂ ਫੋਨ ਫੜਿਆ ਜਾਊ ਜਾਂ ਫਿਰ ਬੀ ਲੱਗਣਗੇ। ਇਸ ਕਰਕੇ ਆਪਾਂ ਨੇ ਬੀ ਲਾਉਣੇ ਆ, ਤੇ ਇਹ ਆਪਾਂ ਤੁਹਾਨੂੰ ਇੱਕ ਦੋ ਹੀ ਦਿਖਾਉਣੇ ਆ ਵੀ ਕਿੱਦਾਂ ਦੇ ਲਾਉਣੇ ਆ। ਠੀਕ ਆ ਜੀ? ਲਓ ਜੀ, ਪਹਿਲਾਂ ਆਪਾਂ ਨੇ ਦੇਖੋ ਕੋਈ ਵੀ ਆਪਾਂ ਨੇ ਕੋਈ ਡੱਕਾ ਲੈ ਲਓ, ਕੋਈ ਚੀਜ਼ ਹੋਰ, ਉਹਦੇ ਨਾਲ ਥੋੜੀ ਜੀ ਏਦਾਂ ਜਗ੍ਹਾ ਪੱਟਣੀ ਆ। ਪੱਟ ਕੇ ਉਸ ਤੋਂ ਬਾਅਦ ਆਪਾਂ ਨੇ ਦੋ ਬੀ ਚੱਕਣੇ ਆ। ਦੋ ਬੀ ਚੱਕ ਲਿਆ, ਦੇਖੋ ਟੰਗੂਰ ਮਾਰ ਰੱਖਿਆ ਬੀ ਨੇ। ਇਹਨੂੰ ਆਪਾਂ ਐਦਾਂ ਪਾ ਦੇਣਾ ਉੱਤੇ, ਬਸ ਪੋਲੀ ਜਿਹੀ ਮਿੱਟੀ ਰੱਖ ਦੇਣੀ ਆ, ਬਸ ਦੂਆ ਟੋਆ ਕਰ ਲੈਣਾ। ਉਦੋਂ ਵੀ ਆਪਾਂ ਨੇ ਦੋ ਬੀ ਪਾਉਣੇ ਆ। ਦੋ ਚੱਕ ਲਏ, ਬਸ ਇਦਾਂ। ਬਾਹਲਾ ਡੂੰਘਾ ਵੀ ਨਹੀਂ ਪਾਉਣਾ ਇਹ ਬੀ। ਇਸ ਤਰੀਕੇ ਨਾਲ ਦੇਖੋ ਜਿਹੜੇ ਇਹ ਬੀ ਲਾਵਾਂਗੇ। ਇਹ ਬੀ ਮੈਂ ਤੁਹਾਨੂੰ ਦੱਸਤੇ ਵੀ ਕਿੱਦਾਂ ਆਪਾਂ ਨੇ ਲਾਉਣੇ ਆ, ਤੇ ਇਦਾਂ ਫਿਰ ਇਹ 'ਚ ਬੀ ਆਪਾਂ ਨੇ ਲਾ ਦੇਣੇ ਆ ਸਾਰੇ। ਠੀਕ ਆ ਜੀ? ਤੇ ਇਹ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਜਦੋਂ ਉੱਗਰ ਗਏ ਨਾ ਇਹ, ਉਦੋਂ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਿੱਡੇ ਕਿੱਡੇ ਕਿੰਨੇ ਕੁ ਦਿਨਾਂ ਦੇ ਵਿੱਚ ਹੋਏ ਆ।